ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਬਿਆਸ ਦਰਿਆ ਤੋਂ ਮੋਰਚੇ 'ਚ ਸ਼ਾਮਲ ਹੋਣ ਲਈ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਦੀ ਰਵਾਨਗੀ। ਬੰਦੀ ਸਿੰਘਾਂ ਦੇ ਚੰਡੀਗੜ੍ਹ ਲੱਗੇ ਮੋਰਚੇ 'ਚ ਹੋਣਗੇ ਸ਼ਾਮਲ। ਪ੍ਰੈਸ ਨੂੰ ਸੰਬੋਧਨ ਕਰਦਿਆਂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਸਰਕਾਰ ਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਗੱਲਬਾਤ ਸ਼ੁਰੂ ਕਰਨੀ ਚਾਹੀਦੀ ਹੈ, ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਹਨ। ਕਾਫਲੇ ਨੂੰ ਸਾਡੇ ਸੰਵਾਦਦਾਤਾ ਦਰਸ਼ਨ ਕੌਰ ਨੇ ਕਵਰੇਜ ਕਰਦਿਆਂ ਜਾਣਕਾਰੀ ਦਿੱਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਿਦਾਦਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio. ਅੱਜ ਅਸੀਂ ਪਹੁੰਚੇ ਹਾਂ ਬਿਆਸਾ ਦਰਿਆ ਤੇ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੋ ਕਿ ਮੋਰਚਾ ਸਿੰਘਾਂ ਦੀ ਰਿਹਾਈ ਵਾਸਤੇ ਲੱਗਾ ਆ, ਉਹਨਾਂ ਦੇ ਸਮਰਥਨ ਦੇਣ ਜਾ ਰਹੀ ਆ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਤੁਹਾਨੂੰ ਲਾਈਵ ਤਸਵੀਰਾਂ ਜੋ ਕਿ ਬਿਆਸ ਪੁਲ ਤੋਂ ਦਿਖਾ ਰਹੇ ਆ, ਜੋ ਕਿ ਬਹੁਤ ਕਾਫਲਾ ਜਿਹੜਾ ਵਾ ਪਿੱਛੇ ਵੀ ਆ ਰਿਹਾ ਤੇ ਅਜੇ ਹੋਰ ਵੀ ਆ, ਨਾਲ ਬੀਬੀਆਂ ਵੀ ਆ, ਸਾਡੀਆਂ ਮਾਤਾ ਵੀ ਆ, ਜੋ ਵੀਰ ਨੌਜਵਾਨ ਬਜ਼ੁਰਗ ਵੀ ਆ। ਤੁਹਾਨੂੰ ਲਾਈਵ ਤਸਵੀਰਾਂ ਜੋ ਦਿਖਾ ਰਹੇ ਆ ਬਿਆਸਾ ਦਰਿਆ ਤੋਂ, ਜੋ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਇਹ ਕਾਫਲਾ ਅੱਜ ਜਿਹੜਾ ਇੱਥੋਂ ਰਵਾਨਾ ਹੋਊਗਾ। ਤੁਹਾਨੂੰ ਲਾਈਵ ਤਸਵੀਰਾਂ ਬਿਆਸਾ ਪੁਲ ਤੋਂ ਦਿਖਾ ਰਹੇ ਆ ਜੀ।
ਕਿ ਵੀ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨੂੰ ਰਿਹਾ ਹੋਣਾ ਚਾਹੀਦਾ। ਸਰਕਾਰ ਜਿਹੜੀ ਆ ਕੌਮੀ ਇਨਸਾਫ ਮੋਰਚੇ ਦੀ ਲੀਡਰਸ਼ਿਪ ਨਾਲ ਡਾਇਲੋਗ ਕਰੇ। ਪਹਿਲੋਂ ਡਾਇਲੋਗ ਹੋਇਆ ਵੀ ਆ। ਪੰਜਾਬ ਹਰਿਆਣਾ ਮ- ਰਾਜਪਾਲ ਸਾਹਿਬ ਨੂੰ ਚਾਹੀਦਾ ਇਸ ਗੱਲ ਦਾ ਲੈਣ ਨੋਟਿਸ ਲੈਣ, ਮੁੱਖ ਮ- ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਨ। ਅ, ਗੱਲਬਾਤ ਦੇ ਰਾਹੀਂ ਮੈਨੂੰ ਲੱਗਦਾ ਮਸਲਾ ਹੱਲ ਹੋਣਾ ਚਾਹੀਦਾ।
ਆ ਇਸ ਦੇ ਮਸਲੇ ਦੇ ਵਿੱਚ ਮੈਮੋਰੈਂਡਮ
ਤੇ ਗਏ ਸੀ, ਮੈਨੂੰ ਲੱਗਦਾ ਨਹੀਂ ਕਿ ਜੇ ਅਮਲ ਹੋਇਆ ਹੁੰਦਾ ਤੇ ਕੁਛ ਨਾ ਕੁਛ ਰਿਜ਼ਲਟ ਸਾਨੂੰ ਵੇਖਣ ਨੂੰ ਮਿਲਣਾ ਸੀਗਾ, ਨਹੀਂ ਹੋਇਆ।
ਹੁਣ ਅ,
ਗਿਣਤੀ ਹਜ਼ਾਰਾਂ ਕਿਸਾਨ ਮਜ਼ਦੂਰ ਹੈ। ਜਦੋਂ ਤੁਸੀਂ ਹੋਰ ਵੇਖੋਗੇ ਮਗਰਲਾ ਜਥਾ ਤੁਹਾਨੂੰ ਨਜ਼ਰ ਆਉਣਗੇ। ਤੁਸੀਂ ਮੀਡੀਆ ਆਪ ਕਵਰੇਜ ਕਰਿਓ ਵੀ ਕਿੰਨੇ ਕਿਸਾਨ ਜਾ ਰਹੇ।
ਮੋਰਚਾ ਲਗਾਤਾਰ ਚੱਲਦਾ ਰਹੇਗਾ?
ਹਾਂ, ਦੇਖੋ, ਮੋਰਚੇ ਵਿੱਚ ਅਸੀਂ ਕੁਝ ਬੰਦੇ ਸਾਡੇ ਕੱਲ ਆ ਜਾਣੇ ਆ, ਕੁਝ ਪਰਸੋਂ ਆਏ ਨੇ। ਚਾਹੋ ਜਿੰਨਾ ਅ, ਕੰਮ ਦੀ ਰੁੱਤ ਹੈ, ਜਿੰਨਾ ਕਿ ਚਿਰ ਲੋਕ ਖਲੋਣਾ ਚਾਹਣਗੇ, ਦੋ ਚਾਰ ਦਿਨਾਂ ਵਿੱਚ ਹਾਜ਼ਰੀ ਲਵਾ ਕੇ ਸਾਰੇ ਵਾਪਸ।
ਦੀ ਕਰਕੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟੇ ਤੇ ਗੁਰੂ ਗ੍ਰੰਥ ਸਾਹਿਬ ਪਾਵਨ ਗ੍ਰੰਥ ਆ, ਤੇ ਸਰਕਾਰ ਇਹੋ ਜਿਹੇ ਕੋਈ ਕਾਨੂੰਨ ਬਣਾਵੇ, ਕਿਸੇ ਵੀ ਧਰਮ ਦਾ ਕੋਈ ਗ੍ਰੰਥ ਆ, ਚਾਹੇ ਗੀਤਾ ਵਾ, ਚਾਹੇ ਬਾਈਬਲ ਆ, ਚਾਹੇ ਕੁਰਾਨ ਆ, ਚਾਹੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ, ਇਹੋ ਜਿਹੀ ਪ੍ਰੋਵੀਜ਼ਨ ਸਰਕਾਰ ਲਿਆਵੇ, ਕਾਨੂੰਨ ਲਿਆਵੇ ਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਤਾਂ ਕੋਈ ਇਹੋ ਜਿਹਾ ਕੋਈ ਹੀਲਾ ਅਗਾਂਹ ਨਾ ਕਰੇ ਕਿ ਇਹੋ ਜਿਹੀ ਜਿਹੜਾ ਘਿਨਾਉਣੀ ਕਾਂਡ ਨਾ ਵਾਪਰੇ। ਸੋ ਇਹਦੇ ਵਾਸਤੇ ਵੀ ਸਰਕਾਰ ਨੂੰ ਕਰਨਾ ਚਾਹੀਦਾ ਕੋਈ ਨਾ ਕੋਈ। ਸਾਡੀ ਮੰਗ ਆ ਵੀ ਇਹੋ ਜਿਹਾ ਕੋਈ ਕਾਨੂੰਨ ਸਰਕਾਰ ਲੈ ਕੇ ਆਵੇ। ਇਸ ਤੋਂ ਅਗਾਂਹ ਬਾਈਬਲ ਕਾ ਕਾਂਡ, ਗੋਲੀ ਕਾਂਡ ਹੋਇਆ, ਸਾਡੇ ਨੌਜਵਾਨ ਜਿਹੜੇ ਆ ਉਹਨਾਂ ਨੂੰ ਸ਼ਹੀਦ ਕੀਤਾ। ਜਿਹੜੇ ਉਸ ਟਾਈਮ ਦੇ ਹੁਕਮਰਾਨ ਨੇ, ਜੇ ਉਹ ਦੋਸ਼ੀ ਆ, ਜੇ ਪੁਲਿਸ ਦੇ ਆਲਾ ਅਧਿਕਾਰੀ ਦੋਸ਼ੀ ਆ, ਤੇ ਇਨਵੈਸਟੀਗੇਸ਼ਨ ਕਰਨਾ ਸਰਕਾਰ ਦਾ ਕੰਮ ਆ। ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ ਜਾਵੇ ਤੇ ਉਹ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ। ਇਸ ਤੋਂ ਅਗਾਂਹ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਹੋਏ ਆ, ਸ਼੍ਰੋਮਣੀ ਕਮੇਟੀ ਨੇ ਨਿਸ਼ਾਨਦੇਹੀ ਕਰੇ, ਜਿਹੜੇ ਵੀ ਬੰਦਿਆਂ ਨੇ ਉਹ ਸਰੂਪ ਚੋਰੀ ਕੀਤੇ ਆ ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਦੇ ਮੁਕੱਦਮੇ ਦਰਜ ਕਰਵਾਏ ਜਾਣ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਜਾਵੇ। ਆਹ ਚਾਰ ਮੁੱਖ ਮੰਗਾਂ ਮੋਰਚੇ ਦੀਆਂ, ਜਿਹੜੇ ਨਿਰੰਤਰ ਮੋਰਚਾ ਚੱਲ ਰਿਹਾ ਵਾ, ਉਹਦੀ ਹਮਾਇਤ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੈਂਕੜਿਆਂ ਦੀ ਗਿਣਤੀ ਵਾਹਨ ਜਾ ਰਿਹਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਅਠਾਰਾਂ ਜ਼ਿਲ੍ਹਿਆਂ ਵਿੱਚੋਂ ਜਿਹੜੇ ਸਾਡੇ ਕਿਸਾਨ ਮਜ਼ਦੂਰ ਵੱਡੀ ਗਿਣਤੀ ਵਿੱਚ ਜਾ ਰਹੇ ਆ।
ਇੱਕ ਜ਼ਰੂਰੀ ਸੂਚਨਾ ਨੋਟ ਕਰੋ ਸਾਰੇ ਤਰਨ ਤਾਰਨ ਵਾਲੇ ਬਿੱਦ ਤੇ ਜਿੰਨੀ ਵੀਆਈਪੀ ਗੱਡੀਆਂ ਨੇ ਇਹ ਰਵਾਨਾ ਕਰ ਦੇਣੀਆਂ ਵਾ,
ਸੋ ਜਿੰਨਾ ਚਿਰ ਤੱਕ ਉਹ ਰਿਹਾ ਨਹੀਂ ਹੁੰਦੇ, ਮੋਰਚਾ ਚੱਲਣਾ ਤੇ ਅਸੀਂ ਹਮਾਇਤ ਦੇ ਰਹੇ ਹਾਂ ਤੇ ਨਾਲ ਉਹ ਮੋਰਚਾ ਜਿਹੜਾ ਵਾ ਲੜ ਰਹੇ ਹਾਂ।
ਤੇ ਉਹ ਸਾਰੇ ਇੱਕ ਵਾਰੀ ਆ ਫੋਟੋ ਲਵਾ ਲਓ, ਸਭਰਾ ਸਾਹਿਬ ਖੜਨਗੇ ਵਿੱਚ, ਤੇ ਬਾਕੀ ਬੱਸ ਕੋਈ ਨਹੀਂ ਜਾਊਗੀ, ਟਰਾਲੀ ਕੋਈ ਨਹੀਂ ਜਾਊਗੀ, ਠੀਕ ਆ?
ਤੇ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਦੁਆਰਾ ਸਰਕਾਰਾਂ ਚੁਣੀਆਂ ਜਾਂਦੀਆਂ, ਸਰਕਾਰਾਂ ਨੂੰ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ ਤੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ ਤੇ ਸਰਕਾਰ ਨੂੰ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਆ।
ਉਹਨਾਂ ਦਾ ਜਥਾ ਦੂਜੇ ਨੰਬਰ ਤੇ ਆਊ। ਹਾਂ, ਪਿਛਲੇ ਬੰਨੇ ਚਲੇ ਜਾਓ, ਮੈਂ ਤੁਹਾਨੂੰ ਕਰਵਾ ਦੇਣਾ ਫੋਟੋ ਜਿੱਥੇ ਖਲੋਤੇ ਉੱਥੇ, ਤੇ ਇੱਕ ਵਾਰੀ ਕਰ ਲਓ। ਵੀਆਈਪੀ ਗੱਡੀਆਂ ਵਾਲੇ ਸਾਰੇ ਰਵਾਨਾ ਕਰਾਂਗੇ, ਨਾ ਬੱਸ ਜਾਊਗੀ ਨਾ ਟਰੈਕਟਰ ਟਰਾਲੀ ਜਾਊਗਾ।
ਮੋਰਚੇ ਦੀਆਂ ਮੰਗਾਂ ਵਾ, ਉਹਨਾਂ ਨੂੰ ਮੰਨ ਲੈਣਾ ਚਾਹੀਦਾ।
ਓਕੇ ਜੀ, ਧੰਨਵਾਦ।
ਬੰਦੀ ਸਿੰਘਾਂ ਦੀ ਸਮਰਥਨ ਵਾਸਤੇ ਚਾਲੇ ਪਾ ਰਹੀ ਆ, ਨਾਅਰੇਬਾਜ਼ੀ ਕਰਦੇ ਜੋ ਕਿ ਜਾ ਰਹੇ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਬਿਆਸਾ ਦਰਿਆ ਤੋਂ,
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਜੋ ਕਿ ਬੰਦੀ ਸਿੰਘਾਂ ਦੇ
ਪੰਜਾਬ ਤੇ ਕੇਂਦਰ ਸਰਕਾਰ ਦਾ ਬੇੜਾ ਗਰਕ।
ਸਮਰਥਨ ਲਈ ਜਾ ਰਹੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਇਹੋ ਜਿਹੀਆਂ ਸਰਕਾਰਾਂ ਦਾ ਰਵੇ ਕੱਖ ਨਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਲਾਈਵ ਤਸਵੀਰਾਂ ਦਿਖਾ ਰਹੇ ਤੁਹਾਨੂੰ ਬਿਆਸਾ ਦਰਿਆ ਤੋਂ।
ਸੋ ਨਿਹਾਲ।
ਕਰੋ। ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮਰਦਾਬਾਦ। ਬਹਿਬਲ ਕਲਾਂ ਦਾ ਇਨਸਾਫ ਲੈ ਕੇ ਰਹਾਂਗੇ। ਬਹਿਬਲ ਕਲਾਂ ਗੋਲੀਕਾਂਡ ਦਾ ਇਨਸਾਫ ਲੈ ਕੇ ਰਹਾਂਗੇ। ਬਰਗਾੜੀ ਕਾਂਡ ਦਾ ਇਨਸਾਫ ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਨੂੰ ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਿਆਸਾ ਦਰਿਆ ਤੋਂ, ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬੰਦੀ ਸਿੰਘਾਂ ਦੀ ਸਮਰਥਨ ਵਾਸਤੇ ਚਾਲੇ ਪਾ ਰਹੀ ਆ, ਨਾਅਰੇਬਾਜ਼ੀ ਕਰਦੇ ਜੋ ਕਿ ਜਾ ਰਹੇ ਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਿਆਸਾ ਦਰਿਆ ਤੋਂ,
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਜੋ ਕਿ ਬੰਦੀ ਸਿੰਘਾਂ ਦੇ
ਪੰਜਾਬ ਤੇ ਕੇਂਦਰ ਸਰਕਾਰ ਦਾ ਬੇੜਾ ਗਰਕ।
ਸਮਰਥਨ ਲਈ ਜਾ ਰਹੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਇਹੋ ਜਿਹੀਆਂ ਸਰਕਾਰਾਂ ਦਾ ਰਵੇ ਕੱਖ ਨਾ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਲਾਈਵ ਤਸਵੀਰਾਂ ਦਿਖਾ ਰਹੇ ਤੁਹਾਨੂੰ ਬਿਆਸਾ ਦਰਿਆ ਤੋਂ।
ਬੋਲੇ ਸੋ ਨਿਹਾਲ।